ਤੇ ਦੇਸ਼ ਭਰ ਵਿੱਚ ਅੱਜ ਹੋਲੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਪੁਲਿਸ ਦੇ ਸੁਰੱਖਿਆ ਇੰਤਜ਼ਾਮ ਵੀ ਆਮ ਨਾਲੋਂ ਕਰੜੇ ਕੀਤੇ ਗਏ ਨੇ। ਹੁੱਲੜਬਾਜ਼ਾਂ ਨੂੰ ਰੋਕਣ ਲਈ ਪੁਲਿਸ ਵੱਡੇ ਪੱਧਰ ਤੇ ਨਾਕੇ ਲਾ ਕੇ ਚੈਕਿੰਗਾਂ ਕਰ ਰਹੀ ਹੈ। ਉੱਥੇ ਹੀ ਤਸਵੀਰਾਂ ਮੋਹਾਲੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪੁਲਿਸ ਨੇ ਹੁੱਲੜਬਾਜ਼ਾਂ ਤੇ ਜੰਮ ਕੇ ਡਾਂਗ ਫੇਰੀ ਹੈ। ਜੀ ਹਾਂ, ਪੁਲਿਸ ਨੇ ਹੁੱਲੜਬਾਜ਼ਾਂ ਦੀ ਭਜਾ ਭਜਾ ਕੇ ਕੁੱਟਮਾਰ ਕੀਤੀ। ਹਾਲਾਂਕਿ ਬਹੁਤੇ ਨੌਜਵਾਨ ਇਸ ਦੌਰਾਨ ਪੁਲਿਸ ਹੱਥੋਂ ਖਿਸਕਣ 'ਚ ਕਾਮਯਾਬ ਰਹੇ, ਪਰ ਪੁਲਿਸ ਦੇ ਹੱਥ ਜੋ ਵੀ ਲੱਗਿਆ, ਉਸ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ।
ਪੁਲਿਸ ਅਧਿਕਾਰੀਆਂ ਦੇ ਵੱਲੋਂ ਜਿਹੜੀ ਹੈ ਪੂਰਨ ਤੌਰ ਤੇ ਸਖਤੀ ਵਰਤੀ ਜਾ ਰਹੀ ਹੈ।
ਉਧਰ ਦੂਜੀਆਂ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਕਿ ਹੋਲੀ ਮੌਕੇ ਹੁੱਲੜਬਾਜ਼ੀ ਕਰਦੇ ਨੌਜਵਾਨ ਪੁਲਿਸ ਦੇ ਧੱਕੇ ਚੜੇ ਨੇ। ਪੁਲਿਸ ਨੇ ਇਹਨਾਂ ਨੌਜਵਾਨਾਂ ਤੋਂ ਉਠਕ ਬੈਠਕਾਂ ਕਰਵਾਈਆਂ ਅਤੇ ਉਹਨਾਂ ਦੇ ਮੋਟੇ ਚਲਾਨ ਵੀ ਕੱਟੇ।
ਹਾਂਜੀ, ਕਰਦਾ ਕਰਦਾ, 2 ਮਿੰਟ।
ਇਸ ਦੌਰਾਨ ਪੁਲਿਸ ਨੇ ਚੇਤਾਵਨੀ ਦਿੱਤੀ ਕਿ ਜੇਕਰ ਇਹ ਨੌਜਵਾਨ ਜਾਂ ਫਿਰ ਹੋਰ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨ ਇਹਨਾਂ ਹਰਕਤਾਂ ਤੋਂ ਬਾਜ਼ ਨਾ ਆਏ, ਤਾਂ ਉਹਨਾਂ ਉੱਪਰ ਕੇਸ ਦਰਜ ਕੀਤੇ ਜਾਣਗੇ।
ਕੀ ਕਹਿਣਾ ਚਾਹੋਗੇ ਗੁਰਨਾਮ ਸਿੰਘ ਜੀ, ਜਿਹੜੇ ਅੱਜ ਮੁੰਡਿਆਂ ਨੂੰ ਫੜਿਆ?
ਇਹ ਨਾ ਮੁੰਡਿਆਂ ਜੀ, ਇਹ ਤਿੰਨ ਤਿੰਨ ਜਾਣੇ ਹੁੜਮੱਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿੰਨੇ 10-12 ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜਿੱਥੋਂ ਜਿੱਥੋਂ ਤੁਸੀਂ ਆਏ, ਉੱਥੇ ਉੱਥੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਹੈ।
ਠੀਕ ਹੈ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀਆਂ ਮੰਗੀਆਂ ਤੇ ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ।
ਤਾਂ ਰੰਗਾਂ ਦਾ ਤਿਉਹਾਰ ਹੋਲੀ ਦੇਸ਼ ਭਰ ਸਣੇ ਪੰਜਾਬ ਵਿੱਚ ਵੀ ਬੜੇ ਹੀ ਹਰਸ਼ ਉੱਲਾਸ ਨਾਲ ਮਨਾਇਆ ਜਾ ਰਿਹਾ ਹੈ, ਪਰ ਹੁੱਲੜਬਾਜ਼ੀ ਕਰਨ ਵਾਲੇ ਕੁਝ ਨੌਜਵਾਨ ਇਸ ਰੰਗ ਵਿੱਚ ਭੰਗ ਪਾ ਰਹੇ ਨੇ, ਜਿਨ੍ਹਾਂ ਦਾ ਇੰਤਜ਼ਾਮ ਪੁਲਿਸ ਵੱਲੋਂ ਬਾਖੂਬੀ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੇ ਨਾਲ bureau report, Central Punjab TV.